ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਆਪਣੀ ਅੱਜ ਦੀ ਕਹਾਣੀ ਕਿ ਇੱਕ ਬਹੁਤ ਹੀ ਜ਼ਿਆਦਾ ਅਮੀਰ ਤੇ ਘਮੰਡੀ ਔਰਤ ਆ ਜਿਹੜੀ, ਉਹ ਆਪਣੀ ਨੂੰਹ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਆ ਤੇ ਐਂਡ ਤੇ ਉਹਦੀ ਨੂੰਹ ਉਹਦਾ ਦਿਲ ਕਿਵੇਂ ਜਿੱਤਦੀ ਆ। ਬਹੁਤ ਹੀ ਸੋਹਣੀ ਪਰਿਵਾਰਕ ਕਹਾਣੀ ਆ। ਗੌਰਵ ਆਪਣੇ ਮਾਤਾ ਪਿਤਾ ਦੀ ਇਕਲੌਤੀ ਔਲਾਦ ਆ ਤੇ ਗੌਰਵ ਦਾ ਜਦੋਂ ਜਨਮ ਹੋਇਆ, ਉਹਦੇ ਮਾਤਾ ਪਿਤਾ ਸ਼ਹਿਰ ਦੇ ਵਿੱਚ ਹੀ ਰਹਿੰਦੇ ਸੀ। ਗੌਰਵ ਦਾ ਪਿਤਾ ਜਿਹੜਾ ਉਹ ਇੱਕ ਵਧੀਆ ਕੰਪਨੀ ਦੇ ਵਿੱਚ ਜੋਬ ਕਰਦਾ ਸੀ ਤੇ ਗੌਰਵ ਦੀ ਮਾਂ ਜਿਹੜੀ ਉਹ ਬਹੁਤ ਹੀ ਹਾਈ ਸਟੈਂਡਰਡ ਦੀ ਔਰਤ ਸੀ, ਪੜ੍ਹੀ ਲਿਖੀ ਸੀ, ਪਰ ਉਹ ਨੌਕਰੀ ਵਗੈਰਾ ਕੋਈ ਨਹੀਂ ਕਰਦੀ ਸੀ। ਚਲੋ ਗੌਰਵ ਦਾ ਪਾਲਣ ਪੋਸ਼ਣ ਹੁੰਦਾ, ਵਧੀਆ ਸਕੂਲ ਦੇ ਵਿੱਚ ਉਹਨੂੰ ਪੜ੍ਹਾਇਆ ਜਾਂਦਾ। ਗੌਰਵ ਜਦੋਂ ਵੱਡਾ ਹੁੰਦਾ, ਆਪਣੀ ਸਟੱਡੀ ਕੰਪਲੀਟ ਕਰਦਾ, ਤਾਂ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਵਧੀਆ ਬਿਜ਼ਨਸ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਪਿੰਡ ਦੇ ਵਿੱਚ ਕਾਫੀ ਸਾਰੀ ਜ਼ਮੀਨ ਲਵਾਂ ਅਤੇ ਉਹਦੇ ਉੱਤੇ ਔਰਗੈਨਿਕ ਖੇਤੀ ਦੇ ਜਿਹੜੇ ਵੱਖ-ਵੱਖ ਢੰਗ ਨੇ ਉਹਨਾਂ 'ਤੇ ਟਰਾਈ ਕਰਾਂ ਤਾਂ ਕਿ ਮੈਂ ਲੋਕਾਂ ਨੂੰ ਇੱਕ ਨਵੀਂ ਸਹੂਲਤ ਦੇ ਸਕਾਂ। ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤਰ, ਤੈਨੂੰ ਜੋ ਕੁਛ ਠੀਕ ਲੱਗਦਾ ਤੂੰ ਕਰ ਸਕਦਾ, ਵੀ ਮੈਂ ਤੇਰੇ 'ਤੇ ਕੋਈ ਬੰਦਸ਼ ਨਹੀਂ ਲਾਊਂਗਾ। ਹੁਣ ਜੇ ਉਹਨੇ ਮਤਲਬ ਜ਼ਮੀਨੀ ਪੱਧਰ 'ਤੇ ਕੋਈ ਕੰਮ ਕਰਨਾ ਸੀ, ਭਾਵੇਂ ਕਿ ਉਹਨੇ ਕਾਮੇ ਰੱਖਣੇ ਸੀ, ਪਰ ਉਹਦੇ ਲਈ ਉਹਨੂੰ ਪ੍ਰੈਕਟਿਸ ਦੀ ਲੋੜ ਸੀ ਅਤੇ ਪ੍ਰੈਕਟਿਸ ਕਰਨ ਲਈ ਉਹਨੂੰ ਇੱਕ ਪਿੰਡ ਦੇ ਵਿੱਚ ਜਾਣਾ ਪੈਣਾ ਸੀ, ਜਿੱਥੇ ਕਿ ਉਹਨੂੰ ਥੋੜ੍ਹੀ ਬਹੁਤੀ ਜ਼ਮੀਨ ਆ ਜਿਹੜੀ ਮਿਲ ਜਾਂਦੀ। ਉਹ ਦੋ ਤਿੰਨ ਕਾਮੇ ਆਪਣੇ ਨਾਲ ਰੱਖਦਾ ਅਤੇ ਜ਼ਮੀਨ ਠੇਕੇ 'ਤੇ ਲੈ ਲੈਂਦਾ। ਪਹਿਲੇ 2 ਸਾਲ ਉਹਨੂੰ ਇਹ ਹੁੰਦਾ ਕਿ ਮੈਂ ਆਪਦਾ ਹੈ ਨਾ ਕੰਮ ਕਰਕੇ ਵੇਖਾਂ ਕਿ ਮੈਂ ਕਾਮਯਾਬ ਹੁੰਦਾ ਕਿ ਨਹੀਂ, ਵੀ ਫਿਰ ਮੈਂ ਦੂਸਰੀ ਜ਼ਮੀਨ ਖਰੀਦੂੰਗਾ। ਚਲੋ ਇਹਦੇ ਲਈ ਉਹਨੂੰ ਇੱਕ ਪਿੰਡ ਦੇ ਵਿੱਚ ਜਾਣਾ ਪੈਣਾ ਸੀ। ਉਹ ਇੱਕ ਪਿੰਡ ਦੇ ਵਿੱਚ ਜਾਂਦਾ, ਉੱਥੋਂ ਦੇ ਸਰਪੰਚ ਨਾਲ ਗੱਲ ਕਰਦਾ ਅਤੇ ਸਰਪੰਚ ਸਾਹਿਬ ਆ ਜਿਹੜੇ ਉਹ ਕਹਿੰਦੇ ਕਿ ਪੰਚਾਇਤੀ ਜ਼ਮੀਨ ਆ ਜਿਹੜੀ ਅਸੀਂ ਉਹ ਤੈਨੂੰ ਦੇ ਦਿੰਦੇ ਹਾਂ ਠੇਕੇ 'ਤੇ, ਵੀ ਤੂੰ ਆਪਦਾ ਜੋ ਵੀ ਤਜਰਬਾ ਕਰਨਾ ਕਰ ਸਕਦਾ। ਗੌਰਵ ਨੂੰ ਬੜੀ ਖੁਸ਼ੀ ਹੁੰਦੀ ਆ। ਗੌਰਵ ਆਪਣੇ ਕੰਮ ਵਾਲਿਆਂ ਨੂੰ ਨਾਲ ਲੈ ਕੇ ਚਲੋ ਜ਼ਮੀਨ ਦੀ ਜਦੋਂ ਪਰਖ ਕਰਦਾ, ਜ਼ਮੀਨ ਸੀ ਜਿਹੜੀ ਬਹੁਤ ਉਪਜਾਊ ਸੀ। ਖੇਤੀਬਾੜੀ ਦੇ ਵਿਸ਼ੇ ਨਾਲ ਹੀ ਸੰਬੰਧਿਤ ਉਹਨੇ ਪੜ੍ਹਾਈ ਕੀਤੀ ਹੁੰਦੀ ਆ ਅਤੇ ਉਹ ਵੇਖਦਾ ਕਿ ਕਿਹੜੀ ਕਿਹੜੀ ਖੇਤੀਬਾੜੀ ਆ ਜਿਹੜੀ ਲਾਹੇਵੰਦ ਸਿੱਧ ਹੋ ਸਕਦੀ ਆ। ਫਿਰ ਉਹਨੂੰ ਇਹ ਵੀ ਸੀ ਮੈਂ ਲੋਕਾਂ ਨੂੰ ਜਾਗਰੂਕ ਕਰਾਂ, ਕਿਉਂਕਿ ਲੋਕ ਜ਼ਿਆਦਾਤਰ ਝੋਨਾ ਲਾਉਂਦੇ ਆ, ਪਾਣੀ ਜ਼ਮੀਨ ਹੇਠੋਂ ਖਤਮ ਹੋ ਰਿਹਾ, ਵੀ ਨਵੇਂ ਨਵੇਂ ਤਰੀਕਿਆਂ ਦੇ ਨਾਲ ਮੈਂ ਕਿਸਾਨਾਂ ਦੀ ਮਦਦ ਕਰਾਂ ਵੀ ਜਿਹਦੇ ਨਾਲ ਕਿਸਾਨ ਵੀ ਆ ਜਿਹੜੇ ਉਹ ਉੱਪਰ ਉੱਠ ਸਕਣ। ਚਲੋ ਇਸੇ ਤਰ੍ਹਾਂ ਕਰਦਿਆਂ ਉਹਨੇ ਹੈ ਨਾ ਆਪਣਾ ਰਹਿਣ ਦਾ ਪ੍ਰਬੰਧ ਵੀ ਪਿੰਡ ਦੇ ਵਿੱਚ ਹੀ ਕਰ ਲਿਆ। ਪਿੰਡ ਦੇ ਸਰਪੰਚ ਸਾਹਿਬ ਜਿਹੜੇ ਕਹਿੰਦੇ ਆ ਕਿ ਵੀ ਤੂੰ ਇੱਥੇ ਹੀ ਰਹਿ ਲਿਆ ਕਰ, ਅਤੇ ਦਿਨ ਰਾਤ ਉਹਨੇ ਇੱਕ ਕਰਕੇ ਕੰਮ ਕਰਨਾ ਸੀ। ਪਰ ਜਿਹੜੀ ਗੌਰਵ ਦੀ ਮਾਂ ਸੀ ਸੁਨੀਤਾ, ਉਹ ਨਹੀਂ ਚਾਹੁੰਦੀ ਸੀ ਕਿ ਮੇਰਾ ਮੁੰਡਾ ਪਿੰਡ ਦੇ ਵਿੱਚ ਰਹੇ। ਪਰ ਗੌਰਵ ਕਹਿੰਦਾ ਕਿ ਮਾਂ ਠੀਕ ਆ, ਤੁਹਾਨੂੰ ਪਿੰਡ ਦੇ ਵਿੱਚ ਰਹਿਣਾ ਨਹੀਂ ਪਸੰਦ, ਪਰ ਮੈਂ ਆਪਣਾ ਕੰਮ ਆ ਨਾ ਆਪਣੇ ਹੱਥਾਂ ਨਾਲ ਅਤੇ ਆਪਣੀਆਂ ਅੱਖਾਂ ਦੇ ਸਾਹਮਣੇ ਕਰਨਾ ਚਾਹੁੰਦਾ।
ਵੀ ਮੈਂ ਉੱਥੇ ਹੀ ਕੁਝ ਟਾਈਮ ਲਈ ਸ਼ਿਫਟ ਹੋ ਜਾਂਦਾ, 6 ਮਹੀਨਿਆਂ ਲਈ ਮੈਂ ਸ਼ਿਫਟ ਹੋ ਜਾਂਦਾ। ਚਲੋ, ਜਿਹੜਾ ਸਰਪੰਚ ਆ ਪਿੰਡ ਦਾ, ਉਹ ਕਹਿੰਦਾ ਕਿ ਤੁਸੀਂ ਅਲੱਗ ਮਕਾਨ ਨਾ ਲਓ, ਮੇਰੇ ਘਰ ਦੇ ਵਿੱਚ ਹੀ ਤੁਸੀਂ ਰਹਿ ਸਕਦੇ ਹੋ। ਚਲੋ, ਗੌਰਵ ਆ ਜਿਹੜਾ ਉਹ ਸਰਪੰਚ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਜਦੋਂ ਉਹ ਬੈਗ ਲੈ ਕੇ ਆਪਣਾ ਸਰਪੰਚ ਦੇ ਘਰ ਜਾਂਦਾ, ਸਰਪੰਚ ਉਹਦੀ ਬਹੁਤ ਆਓ ਭਗਤ ਕਰਦਾ। ਸਰਪੰਚ ਉਹਨੂੰ ਡਰਾਇੰਗ ਰੂਮ ਦੇ ਵਿੱਚ ਬਿਠਾਉਂਦਾ ਤੇ ਪਾਣੀ ਲੈ ਕੇ ਆਉਂਦਾ ਉਹਦੇ ਲਈ। ਚਲੋ, ਉਹ ਗੱਲਾਂ ਬਾਤਾਂ ਕਰਦੇ ਨੇ ਤੇ ਗੌਰਵ ਆ ਜਿਹੜਾ ਉਹ ਸਾਰੇ ਘਰ ਦੇ ਵਿੱਚ ਆਸੇ-ਪਾਸੇ ਵੇਖਦਾ, ਉਹਨੂੰ ਪਿੰਡ ਦਾ ਘਰ ਸੋਹਣਾ ਲੱਗ ਰਿਹਾ ਸੀ। ਇੰਨੇ ਨੂੰ ਇੱਕ ਪੀਲੇ ਸੂਟ ਵਾਲੀ ਕੁੜੀ ਆਉਂਦੀ ਆ, ਜਿਹਦੇ ਹੱਥ ਵਿੱਚ ਟਰੇ ਆ ਤੇ ਉਹ ਚਾਹ ਲੈ ਕੇ ਆਈ ਆ। ਉਹ ਗੌਰਵ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਗੌਰਵ ਜਦੋਂ ਉਸ ਕੁੜੀ ਵੱਲ ਵੇਖਦਾ ਤੇ ਉਹਦੇ ਵੱਲ ਹੀ ਵੇਖਦਾ ਰਹਿੰਦਾ। ਉਹ ਕੁੜੀ ਸੀ ਜਿਹੜੀ ਉਹ ਬਹੁਤ ਸੋਹਣੀ ਸੁਨੱਖੀ ਸੀ ਤੇ ਪੀਲਾ ਸੂਟ ਪਾਇਆ ਉਹਨੂੰ ਇਸ ਤਰ੍ਹਾਂ ਜੱਚ ਰਿਹਾ ਸੀ ਜਿਵੇਂ ਉਹ ਇੱਕ ਸਰ੍ਹੋਂ ਦਾ ਫੁੱਲ ਹੋਵੇ। ਚਲੋ, ਉਹ ਚਾਹ ਦੇ ਕੇ ਚਲੀ ਜਾਂਦੀ ਆ। ਗੌਰਵ ਆ ਜਿਹੜਾ ਉਹ ਸਰਪੰਚ ਨਾਲ ਗੱਲਾਂ ਕਰਦਾ ਤੇ ਸਰਪੰਚ ਦੱਸਦਾ ਕਿ ਇਹ ਮੇਰੀ ਭੈਣ ਆ, ਵੀ ਕੁਆਰੀ ਆ ਮੇਰੀ ਭੈਣ, ਮੇਰੇ ਮਾਤਾ ਪਿਤਾ ਦੀ ਮੌਤ ਹੋ ਗਈ ਤੇ ਅਸੀਂ ਦੋਨੋਂ ਭੈਣ ਭਰਾ ਹੀ ਇਸ ਘਰ ਦੇ ਵਿੱਚ ਰਹਿੰਦੇ ਆ, ਵੀ ਅੱਜ ਤੋਂ ਬਾਅਦ ਤੈਨੂੰ ਕਿਸੇ ਵੀ ਚੀਜ਼ ਦੀ ਕੋਈ ਤਕਲੀਫ ਨਹੀਂ ਹੋਊਗੀ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੂੰ ਆਵਾਜ਼ ਦੇ ਸਕਦਾ, ਤੈਨੂੰ ਹਰ ਇੱਕ ਚੀਜ਼ ਇੱਥੋਂ ਮਿਲੂਗੀ। ਚਲੋ, ਗੌਰਵ ਉੱਥੇ ਰਹਿੰਦਾ, ਉਹਨੂੰ ਹਫ਼ਤਾ, 10 ਦਿਨ, ਇੱਕ ਮਹੀਨਾ ਹੋ ਜਾਂਦਾ। ਇੱਕ ਮਹੀਨੇ ਦੇ ਵਿੱਚ ਗੌਰਵ ਆ ਜਿਹੜਾ ਉਸ ਪਰਿਵਾਰ ਦੇ ਵਿੱਚ ਘੁਲ ਮਿਲ ਜਾਂਦਾ। ਉਹ ਕੁੜੀ ਪੀਲੇ ਸੂਟ ਵਾਲੀ, ਉਹਦਾ ਨਾਮ ਪ੍ਰੀਆ ਹੁੰਦਾ। ਉਹ ਬਹੁਤ ਹੀ ਮਿੱਠੇ ਸੁਭਾਅ ਦੀ ਕੁੜੀ ਸੀ। ਉਹ ਗੌਰਵ ਦਾ ਬਹੁਤ ਖਿਆਲ ਰੱਖਦੀ ਸੀ। ਸਰਪੰਚ ਨੇ ਉਹਨੂੰ ਕਿਹਾ ਹੋਇਆ ਸੀ ਵੀ ਇਹ ਸ਼ਹਿਰ ਦਾ ਮੁੰਡਾ, ਇਹਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਉਹਦੇ ਖਾਣ ਪੀਣ ਦਾ, ਉਹਦੇ ਨਹਾਉਣ ਧੋਣ ਦਾ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਤੇ ਗੌਰਵ ਆ ਜਿਹੜਾ ਉਹ ਰੋਜ਼ ਪ੍ਰੀਆ ਨੂੰ ਵੇਖਦਾ, ਉਹਦੇ ਨਾਲ ਗੱਲਬਾਤ ਕਰਦਾ, ਦੋਨੋਂ ਇੱਕ ਦੂਜੇ ਨਾਲ ਘੁਲ ਮਿਲ ਜਾਂਦੇ ਆ। ਤੇ ਇੱਕ ਦਿਨ ਗੌਰਵ ਆ ਜਿਹੜਾ ਉਹ ਸਰਪੰਚ ਨੂੰ ਕਹਿੰਦਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਤੇ ਸਰਪੰਚ ਕਹਿੰਦਾ ਵੀ ਹਾਂਜੀ ਦੱਸੋ। ਗੌਰਵ ਕਹਿੰਦਾ ਕਿ ਪਲੀਜ਼ ਤੁਸੀਂ ਬੁਰਾ ਨਾ ਮਨਾਇਓ, ਤੁਸੀਂ ਮੇਰੇ ਬਾਰੇ ਗਲਤ ਨਾ ਸੋਚਿਓ ਕਿ ਹਨਾ ਮੈਂ ਤੁਹਾਡੇ ਘਰ ਦੇ ਵਿੱਚ ਰਿਹਾ, ਤੁਹਾਡਾ ਨਮਕ ਖਾਧਾ ਤੇ ਖੌਰੇ ਮੈਂ ਹਰਾਮ ਕਰਦਾ, ਪਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਹਿਣਾ ਚਾਹੁੰਦਾ। ਮੈਂ ਹੁਣ ਹਨਾ ਮੇਰੀ ਵਿਆਹ ਦੀ ਉਮਰ ਹੋ ਗਈ ਆ, ਵੀ ਅੱਜ ਨਹੀਂ ਤਾਂ ਕੱਲ੍ਹ ਮੇਰਾ ਵਿਆਹ ਹੋਣਾ ਤੇ ਮੇਰੀ ਮਾਂ ਜਿਹੜੀ ਉਹ ਮੇਰੇ ਵਾਸਤੇ ਲੜਕੀਆਂ ਵੇਖ ਰਹੀ ਆ, ਪਰ ਅਸਲ ਦੇ ਵਿੱਚ ਮੈਂ ਸੱਚ ਦੱਸਾਂ, ਮੈਂ ਤੁਹਾਡੀ ਭੈਣ ਨੂੰ ਪਸੰਦ ਕਰਨ ਲੱਗਿਆ, ਵੀ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਕੀ ਮੈਂ ਇਹਦੇ ਨਾਲ ਵਿਆਹ ਕਰਵਾ ਸਕਦਾ? ਸਰਪੰਚ ਇਹ ਸੁਣ ਕੇ ਜਿਹੜਾ ਖੁਸ਼ ਹੋ ਜਾਂਦਾ। ਉਹ ਕਹਿੰਦਾ ਵੀ ਮੈਨੂੰ ਕੀ ਇਤਰਾਜ਼ ਆ, ਪਰ ਉਹ ਕਹਿੰਦਾ ਵੀ ਆਪਣਾ ਮੇਲ ਨਹੀਂ ਮਿਲਣਾ, ਅਸੀਂ ਪੇਂਡੂ ਤੇ ਤੁਸੀਂ ਸ਼ਹਿਰੀ ਬੰਦੇ ਹੋ, ਤੁਹਾਡਾ ਸਾਰਾ ਪਰਿਵਾਰ ਸ਼ਹਿਰੀ ਆ। ਤੇ ਗੌਰਵ ਆ ਜਿਹੜਾ ਉਹ ਕਹਿੰਦਾ ਕਿ ਪੇਂਡੂ ਸ਼ਹਿਰੀ ਦਾ ਕੀ ਫਰਕ ਹੈ, ਵੀ ਕੋਈ ਗੱਲ ਨਹੀਂ, ਮੈਨੂੰ ਪਸੰਦ ਆ ਹਨਾ ਤੁਹਾਡੀ ਕੁੜੀ, ਉਹਦੇ ਨਾਲ ਮੈਂ ਉਮਰ ਕੱਢਣੀ ਆ, ਪ੍ਰੀਆ ਮੈਨੂੰ ਪਸੰਦ ਆ। ਤਾਂ ਚਲੋ ਸਰਪੰਚ ਆ ਜਿਹੜਾ ਉਹ ਕਹਿੰਦਾ ਕਿ ਤੁਸੀਂ ਇੱਕ ਵਾਰ ਆਪਣੇ ਘਰ ਗੱਲ ਕਰ ਲਓ। ਉਧਰੋਂ ਜਿਹੜੀ ਗੌਰਵ ਦੀ ਮਾਂ ਗੀ ਸੁਨੀਤਾ, ਉਹ ਗੌਰਵ ਨੂੰ ਹਰ ਰੋਜ਼ ਕਿਸੇ ਨਾ ਕਿਸੇ ਕੁੜੀ ਦੀ ਫੋਟੋ ਭੇਜਦੀ ਰਹਿੰਦੀ ਤੇ ਕਹਿੰਦੀ ਕਿ ਇੱਕ ਕੁੜੀ ਪਸੰਦ ਕਰਕੇ ਮੈਨੂੰ ਦੱਸ ਤਾਂ ਕਿ ਮੈਂ ਤੇਰੇ ਵਿਆਹ ਦੀ ਗੱਲ ਕਰ ਸਕਾਂ।
ਤੇ ਗੌਰਵ ਆ ਜਿਹੜਾ ਉਹ ਇੱਕ ਦਿਨ ਆਪਣੇ ਘਰ ਜਾਂਦਾ ਸ਼ਹਿਰ। ਸ਼ਹਿਰ ਜਾ ਕੇ ਉਹ ਆਪਣੇ ਮਾਤਾ ਪਿਤਾ ਨੂੰ ਬਿਠਾ ਕੇ ਆਪਣੇ ਦਿਲ ਦੀ ਗੱਲ ਦੱਸਦਾ ਵੀ ਜਿਹੜੇ ਘਰ ਦੇ ਵਿੱਚ ਮੈਂ ਰਹਿਣਾ, ਉਹਨਾਂ ਦੀ ਜਿਹੜੀ ਕੁੜੀ ਆ ਪ੍ਰੀਆ, ਮੈਂ ਉਹਨੂੰ ਪਸੰਦ ਕਰਦਾ, ਮੈਨੂੰ ਉਹ ਚੰਗੀ ਲੱਗਦੀ ਆ। ਇਹ ਗੱਲ ਸੁਣ ਕੇ ਸੁਨੀਤਾ ਜਿਹੜੀ ਉਹ ਉਸੇ ਟਾਈਮ ਅੱਗ ਬਬੂਲਾ ਹੋ ਜਾਂਦੀ ਆ ਤੇ ਕਹਿੰਦੀ ਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਹਿਰ ਦਾ ਜੰਮਿਆ ਪਲਿਆ ਤੂੰ ਇੱਕ ਪੇਂਡੂ ਗਵਾਰ ਲੜਕੀ ਨਾਲ ਵਿਆਹ ਕਰਾਏਂਗਾ? ਜੇ ਮੈਨੂੰ ਪਤਾ ਹੁੰਦਾ ਵੀ ਤੂੰ ਇਹ ਚੰਨ ਚਾੜੇਂਗਾ ਤਾਂ ਮੈਂ ਤੈਨੂੰ ਪਿੰਡ ਕਦੇ ਵੀ ਨਾ ਜਾਣ ਦਿੰਦੀ, ਕਿ ਪਿੰਡ ਦੀਆਂ ਇਹੋ ਜਿਹੀਆਂ ਹੀ ਹੁੰਦੀਆਂ ਕੁੜੀਆਂ, ਮੁੰਡੇ ਦੇਖੇ ਨਹੀਂ ਸੋਹਣੇ ਸੁਨੱਖੇ ਤੇ ਪੈਸੇ ਵਾਲੇ ਤੇ ਆਪਣੇ ਮਗਰ ਲਾ ਲੈਂਦੀਆਂ। ਤੂੰ ਵੀ ਇਸੇ ਤਰ੍ਹਾਂ ਫਸ ਗਿਆ ਉਹਦੇ ਜਾਲ 'ਚ। ਜਦੋਂ ਸੁਨੀਤਾ ਇੰਨਾ ਬੋਲ ਜਾਂਦੀ ਆ ਤਾਂ ਗੌਰਵ ਕਹਿੰਦਾ, ਬਸ ਕਰੋ ਮੰਮੀ, ਜਿੰਨਾ ਤੁਸੀਂ ਪ੍ਰੀਆ ਬਾਰੇ ਬੋਲ ਗਏ, ਪ੍ਰੀਆ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਕਿ ਮੈਂ ਉਹਨੂੰ ਪਸੰਦ ਕਰਦਾ ਜਾਂ ਮੈਂ ਉਹਦੇ ਨਾਲ ਵਿਆਹ ਦੀ ਗੱਲ ਕਰ ਰਿਹਾ, ਵੀ ਤੁਹਾਨੂੰ ਇੰਨਾ ਨਹੀਂ ਬੋਲਣਾ ਚਾਹੀਦਾ। ਦੇਖੋ, ਪ੍ਰੀਆ ਨੂੰ ਮੈਂ ਪਸੰਦ ਕੀਤਾ, ਪ੍ਰੀਆ ਮੇਰੀ ਪਸੰਦ ਆ, ਮੈਨੂੰ ਪੇਂਡੂ ਸ਼ਹਿਰੀ ਨਾਲ ਕੋਈ ਮਤਲਬ ਨਹੀਂ, ਜਿਹਦੇ ਨਾਲ ਮੈਂ ਜ਼ਿੰਦਗੀ ਕੱਢਣੀ ਆ, ਜਦੋਂ ਮੈਨੂੰ ਪਸੰਦ ਆ। ਚਲੋ ਉਹਦੀ ਮਾਂ ਜਿਹੜੀ ਉਹ ਬਹੁਤ ਇਤਰਾਜ਼ ਕਰਦੀ ਆ, ਪਰ ਗੌਰਵ ਦੇ ਪਾਪਾ ਜਿਹੜੇ ਉਹਨਾਂ ਦੀ ਸੋਚ ਬਹੁਤ ਅਗਾਂਹ ਵਧੂ ਸੀ। ਉਹ ਗੌਰਵ ਨੂੰ ਸਾਈਡ 'ਤੇ ਲਿਜਾ ਕੇ ਕਹਿੰਦੇ ਆ ਕਿ ਕੋਈ ਗੱਲ ਨਹੀਂ ਪੁੱਤ, ਤੂੰ ਨਾ ਪ੍ਰੀਆ ਦੇ ਘਰਦਿਆਂ ਨਾਲ ਗੱਲ ਕਰ, ਜੇ ਉਹਨਾਂ ਦੇ ਘਰ ਦੇ ਮੰਨਦੇ ਆ। ਮੈਨੂੰ ਪਤਾ ਤੇਰੀ ਮਾਂ ਨੇ ਨਹੀਂ ਮੰਨਣਾ, ਪਰ ਉਹ ਇੱਕ ਵਾਰ ਨਾਰਾਜ਼ ਹੋਊਗੀ, ਜਦੋਂ ਤੂੰ ਪ੍ਰੀਆ ਨੂੰ ਵਿਆਹ ਕੇ ਘਰ ਲੈ ਆਵੇਂਗਾ ਤਾਂ ਉਹਨੇ ਆਪੇ ਮੰਨ ਜਾਣਾ। ਗੌਰਵ ਆਪਣੇ ਪਿਤਾ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦਾ ਤੇ ਗੌਰਵ ਆਪਣੇ ਪਿਤਾ ਦੇ ਨਾਲ ਪਿੰਡ ਜਾਂਦਾ ਹੈ ਨਾ, ਤੇ ਜਿਹੜਾ ਗੌਰਵ ਦਾ ਪਿਤਾ ਗਾ ਉਹ ਪ੍ਰੀਆ ਦੇ ਭਰਾ ਨਾਲ ਗੱਲ ਕਰਦਾ ਤੇ ਪ੍ਰੀਆ ਦਾ ਭਰਾ ਕਹਿੰਦਾ ਵੀ ਦੇਖੋ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤੇ ਇਤਰਾਜ਼ ਮੈਨੂੰ ਵੀ ਕੋਈ ਨਹੀਂ, ਵੀ ਚਲੋ ਆਪਾਂ ਫਿਰ ਰਿਸ਼ਤੇ ਦੀ ਗੱਲ ਕਰ ਲੈਂਦੇ ਹਾਂ। ਤਾਂ ਜਿਹੜਾ ਗੌਰਵ ਦਾ ਪਿਓ ਕਹਿੰਦਾ ਕਿ ਰਿਸ਼ਤਾ ਅਸੀਂ ਬਹੁਤ ਸਿੰਪਲ ਤਰੀਕੇ ਨਾਲ ਵਿਆਹ ਕਰਨਾ, ਵੀ ਅਸੀਂ ਜ਼ਿਆਦਾ ਖਰਚ ਨਹੀਂ ਕਰਨਾ ਹੈਗਾ। ਉਹ ਕਹਿੰਦੇ ਵੀ ਜਿਵੇਂ ਤੁਹਾਡੀ ਮਰਜ਼ੀ। ਚਲੋ ਗੌਰਵ ਦੇ ਪਾਪਾ ਪ੍ਰੀਆ ਨੂੰ ਮਿਲਦੇ ਆ, ਉਹਨਾਂ ਨੂੰ ਵੀ ਪ੍ਰੀਆ ਚੰਗੀ ਲੱਗਦੀ ਆ। ਵੈਸੇ ਵੀ ਉਹਨਾਂ ਨੇ ਫਾਰਮੈਲਿਟੀ ਕੀਤੀ ਸੀ ਕਿਉਂਕਿ ਉਹਨਾਂ ਨੂੰ ਇਹ ਸੀ ਵੀ ਜਦੋਂ ਸਾਡੇ ਮੁੰਡੇ ਨੂੰ ਕੁੜੀ ਪਸੰਦ ਆ। ਚਲੋ ਰਿਸ਼ਤੇ ਦੀ ਗੱਲ ਹੋ ਜਾਂਦੀ ਆ ਤੇ ਉਸ ਤੋਂ ਬਾਅਦ 5 ਦਿਨਾਂ ਬਾਅਦ ਹੀ ਗੌਰਵ ਤੇ ਪ੍ਰੀਆ ਦਾ ਬੜੀ ਮਤਲਬ ਸਿੰਪਲ ਤਰੀਕੇ ਨਾਲ ਵਿਆਹ ਹੋ ਜਾਂਦਾ। ਗੌਰਵ ਆਪਣੇ ਵਿਆਹ 'ਤੇ ਕਿਸੇ ਨੂੰ ਵੀ ਨਹੀਂ ਬੁਲਾਉਂਦਾ। ਕੋਰਟ ਮੈਰਿਜ ਕਰਕੇ ਉਹ ਪ੍ਰੀਆ ਨੂੰ ਆਪਣੀ ਪਤਨੀ ਬਣਾ ਕੇ ਆਪਣੇ ਪਾਪਾ ਦੇ ਨਾਲ ਘਰ ਚਲਿਆ ਜਾਂਦਾ। ਤੇ ਅੱਗੋਂ ਸੁਨੀਤਾ ਜਦੋਂ ਗੌਰਵ ਦੇ ਨਾਲ ਪ੍ਰੀਆ ਨੂੰ ਵੇਖਦੀ ਆ ਤੇ ਇੱਕ ਵਾਰ ਤਾਂ ਉਹ ਵੇਖਦੀ ਰਹਿ ਜਾਂਦੀ ਆ ਕਿਉਂਕਿ ਪ੍ਰੀਆ ਬਹੁਤ ਸੋਹਣੀ ਸੀ, ਪਰ ਉਹ ਗੁੱਸੇ ਹੁੰਦੀ ਆ ਕਿਉਂਕਿ ਉਹਨੂੰ ਐਂ ਹੁੰਦਾ ਵੀ ਮੇਰਾ ਮੁੰਡਾ ਮੇਰੇ ਤੋਂ ਉੱਤੋਂ ਦੀ ਹੋ ਕੇ ਵਿਆਹ ਕਰਾ ਲਿਆ ਆ, ਵੀ ਮੈਨੂੰ ਪੁੱਛਿਆ ਵੀ ਨਹੀਂ। ਇਸ ਕਰਕੇ ਉਹ ਨਾ ਤਾਂ ਉਹਨੂੰ ਕੋਈ ਆਸ਼ੀਰਵਾਦ ਦਿੰਦੀ ਆ, ਨਾ ਹੀ ਉਹਦਾ ਕੋਈ welcome ਕਰਦੀ ਆ। ਜਦੋਂ ਗੌਰਵ ਪ੍ਰੀਆ ਨੂੰ ਲੈ ਕੇ ਆਪਣੇ ਕਮਰੇ 'ਚ ਜਾਂਦਾ, ਪਹਿਲਾਂ ਗੌਰਵ ਨੇ ਪ੍ਰੀਆ ਨੂੰ ਇਹ ਗੱਲ ਕਹੀ ਹੋਈ ਸੀ ਕਿ ਮੰਮੀ ਇੱਥੇ ਹੈ ਨਹੀਂ ਗੇ, ਉਹ ਅਮਰੀਕਾ ਗਏ ਹੋਏ ਹੈਗੇ, ਵੀ ਉਹਨਾਂ ਨੂੰ ਇਮੀਡੀਏਟਲੀ ਜਾਣਾ ਪੈ ਗਿਆ। ਤੇ ਪ੍ਰੀਆ ਨੂੰ ਇਹੀ ਗੱਲ ਲੱਗੀ ਵੀ ਸ਼ਾਇਦ ਤਾਂ ਹੀ ਸਾਡਾ ਕਿਸੇ ਨੇ ਸਵਾਗਤ ਨਹੀਂ ਕੀਤਾ। ਪਰ ਜਦੋਂ ਉਹ ਘਰ ਆਉਂਦੇ ਆ, ਘਰ ਆਉਣ ਤੋਂ ਬਾਅਦ ਗੱਲਬਾਤ ਕਰਦੇ ਆ, ਤਾਂ ਗੌਰਵ ਕਹਿੰਦਾ ਕਿ ਪ੍ਰੀਆ, ਮੈਂ ਤੇਰੇ ਤੋਂ ਇੱਕ ਗੱਲ ਲੁਕੋਈ ਆ, ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਇਸ ਕਰਕੇ ਮੈਂ ਤੈਨੂੰ ਸੱਚ ਦੱਸਣਾ ਚਾਹੁੰਦਾ। ਉਹ ਕਹਿੰਦੀ ਵੀ ਹਾਂਜੀ। ਉਹ ਕਹਿੰਦਾ ਕਿ ਮੰਮੀ ਕਿਤੇ ਨਹੀਂ ਗਏ, ਇੱਥੇ ਹੀ ਨੇ, ਪਰ ਮੰਮੀ ਸਾਡੇ ਰਿਸ਼ਤੇ ਤੋਂ ਖੁਸ਼ ਨਹੀਂ, ਇਸ ਕਰਕੇ ਮੈਂ ਤੈਨੂੰ ਝੂਠ ਬੋਲਿਆ ਕਿ ਮੰਮੀ ਇੱਥੇ ਹੈ ਨਹੀਂ। ਕੋਈ ਗੱਲ ਨਹੀਂ, ਪਰ ਮੰਮੀ ਹੌਲੀ ਹੌਲੀ ਤੁਹਾਨੂੰ ਅਪਣਾ ਲੈਣਗੇ। ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਮੰਮੀ ਦਾ ਦਿਲ ਜਿੱਤ ਸਕਾਂ। ਚਲੋ ਪ੍ਰੀਆ ਜਿਹੜੀ ਉਹ ਉਹਨੂੰ ਗੌਰਵ ਆ ਜਿਹੜਾ ਉਹਨੂੰ ਕਹਿੰਦਾ ਵੀ ਤੂੰ ਫਰੈਸ਼ ਹੋ ਜਾ। ਪ੍ਰਿਆ ਫਰੈਸ਼ ਹੋ ਕੇ ਹੈ ਨਾ ਸਾੜੀ ਬਦਲ ਲੈਂਦੀ ਆ, ਸਾੜੀ ਲਾ ਲੈਂਦੀ ਆ। ਉਸ ਤੋਂ ਬਾਅਦ ਉਹ ਬਾਹਰ ਰਸੋਈ ਵਿੱਚ ਜਾਂਦੀ ਆ ਜਦੋਂ, ਅਤੇ ਅੱਗੋਂ ਉਹਦੀ ਸੱਸ ਆ ਜਿਹੜੀ ਕਮਰੇ 'ਚੋਂ ਬਾਹਰ ਨਿਕਲਦੀ ਆ। ਪ੍ਰਿਆ ਆਪਣੀ ਸੱਸ ਦੇ ਪੈਰੀਂ ਹੱਥ ਲਾਉਣ ਲੱਗਦੀ ਆ ਤਾਂ ਸੁਨੀਤਾ ਜਿਹੜੀ ਪਿੱਛੇ ਹਟ ਜਾਂਦੀ ਆ ਅਤੇ ਕਹਿੰਦੀ ਆ ਕਿ ਅਨਪੜ੍ਹ ਗੰਵਾਰ ਲੜਕੀ, ਮੈਂ ਤੇਰੀ ਸੱਸ ਨਹੀਂ ਆ ਜਿਹੜਾ ਤੂੰ ਮੇਰੇ ਪੈਰੀਂ ਹੱਥ ਲਾ ਲੈਂਦੀ ਆ, ਤੈਨੂੰ ਮੈਂ ਨੂੰਹ ਨਹੀਂ ਮੰਨਿਆ ਹੈਗਾ। ਠੀਕ ਆ, ਮੇਰਾ ਮੁੰਡਾ ਤੈਨੂੰ ਵਿਆਹ ਕੇ ਲੈ ਆਇਆ, ਮੈਂ ਕੁਛ ਕਰ ਨਹੀਂ ਸਕੀ, ਪਰ ਅੱਜ ਤੋਂ ਬਾਅਦ ਮੇਰੇ ਨੇੜੇ ਹੋਣ ਦੀ ਕੋਸ਼ਿਸ਼ ਨਾ ਕਰੀਂ। ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣ ਕੇ ਪ੍ਰਿਆ ਨੂੰ ਬਿਲਕੁਲ ਵੀ ਗੁੱਸਾ ਨਹੀਂ ਆਇਆ। ਉਹਨੇ ਕਿਹਾ, ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ। ਇਹ ਜਵਾਬ ਦੇ ਕੇ ਜਦੋਂ ਉਹ ਰਸੋਈ 'ਚ ਜਾਣ ਲੱਗੀ ਤਾਂ ਸੁਨੀਤਾ ਕਹਿੰਦੀ ਕਿ ਰਸੋਈ ਦੇ ਵਿੱਚ ਨਹੀਂ ਜਾਣਾ, ਤੈਨੂੰ ਇਜਾਜ਼ਤ ਨਹੀਂ ਹੈਗੀ ਰਸੋਈ 'ਚ ਜਾਣ ਦੀ। ਚਲੋ ਪ੍ਰਿਆ ਜਿਹੜੀ ਉਹ ਆਪਣੇ ਕਮਰੇ 'ਚ ਚਲੀ ਜਾਂਦੀ ਆ। ਇਹ ਸਾਰਾ ਕੁਛ ਪ੍ਰਿਆ ਦਾ ਸਹੁਰਾ ਅਤੇ ਗੌਰਵ ਦਾ ਪਿਓ ਮਤਲਬ ਅਤੇ ਗੌਰਵ ਦੇਖ ਰਹੇ ਸੀ। ਜਿਹੜਾ ਗੌਰਵ ਦਾ ਪਿਓ ਆ ਉਹ ਆਪਣੇ ਘਰ ਵਾਲੀ ਨੂੰ ਅੰਦਰ ਕਮਰੇ ਵਿੱਚ ਜਾ ਕੇ ਕਹਿੰਦਾ ਵੀ ਦੇਖ, ਉਹ ਆਪਣੇ ਘਰ ਆ ਗਈ ਵਿਆਹ ਕੇ, ਉਹ ਆਪਣੀ ਨੂੰਹ ਆ ਅਤੇ ਜੇ ਉਹ ਰਸੋਈ 'ਚ ਜਾਊਗੀ, ਕਿਤੇ ਵੀ ਜਾਊਗੀ, ਉਹਦਾ ਹੱਕ ਹੈ ਵੀ ਤੂੰ ਉਹਨੂੰ ਰੋਕਣਾ ਨਹੀਂ ਹੈਗਾ। ਠੀਕ ਹੈ, ਤੈਨੂੰ ਨਹੀਂ ਪਸੰਦ ਤੂੰ ਨਾ ਬੁਲਾ, ਪਰ ਤੂੰ ਉਹਦੀ ਰੋਕ ਟੋਕ ਨਹੀਂ ਕਰਨੀ। ਚਲੋ ਸੁਨੀਤਾ ਜਿਹੜੀ ਉਹ ਆਪਣੇ ਘਰ ਵਾਲੇ ਦੀ ਗੱਲ ਮੰਨ ਲੈਂਦੀ ਹੈ ਅਤੇ ਉਸ ਤੋਂ ਬਾਅਦ ਉਹ ਪ੍ਰਿਆ ਨੂੰ ਕੁਛ ਵੀ ਨਹੀਂ ਕਹਿੰਦੀ, ਟੋਕਦੀ ਨਹੀਂ ਹੈਗੀ, ਪਰ ਉਹ ਉਹਨੂੰ ਪਸੰਦ ਨਹੀਂ ਕਰਦੀ। ਪ੍ਰਿਆ ਹਰ ਰੋਜ਼ ਆਨੇ ਬਹਾਨੇ ਆਪਣੀ ਸੱਸ ਦੇ ਨੇੜੇ ਜਾਂਦੀ ਆ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਸੁਨੀਤਾ ਦਾ ਦਿਲ ਨਹੀਂ ਪਿਘਲਦਾ ਅਤੇ ਸੁਨੀਤਾ ਜਿਹੜੀ ਉਹ ਉਹਨੂੰ ਕਈ ਵਾਰੀ ਸੁਣਾ ਦਿੰਦੀ ਆ ਵੀ ਤੂੰ ਇੰਨੇ ਅਮੀਰ ਅਤੇ ਸ਼ਹਿਰੀ ਮੁੰਡੇ ਦੀ ਘਰਵਾਲੀ ਤਾਂ ਬਣ ਕੇ ਆ ਗਈ, ਪਰ ਤੈਨੂੰ ਪਤਾ ਨਹੀਂ ਸਾਡਾ ਅਮੀਰ ਘਰਾਣਿਆਂ ਦਾ ਰਹਿਣ ਸਹਿਣ ਕਿਹੋ ਜਿਹਾ ਹੁੰਦਾ। ਜਿਹੜੀ ਸਾੜੀ ਦਾ ਪੱਲੂ ਤੂੰ ਸਾਰਾ ਦਿਨ ਸਿਰ 'ਤੇ ਲਈ ਰੱਖਦੀ ਆ ਅਤੇ ਘੁੰਡ ਕੱਢੀ ਰੱਖਦੀ ਆ, ਇਹੋ ਜਿਹਾ ਰਿਵਾਜ ਸਾਡੇ ਨਹੀਂ ਹੈਗਾ, ਅਨਪੜ੍ਹ ਗੰਵਾਰ। ਜਦੋਂ ਉਹ ਗੱਲ ਗੱਲ 'ਤੇ ਪ੍ਰਿਆ ਨੂੰ ਇਸ ਤਰ੍ਹਾਂ ਸੁਣਾਉਂਦੀ ਆ ਤਾਂ ਗੌਰਵ ਨੂੰ ਵੀ ਇਹ ਗੱਲ ਬੁਰੀ ਲੱਗਦੀ ਆ, ਪਰ ਗੌਰਵ ਆ ਜਦੋਂ ਵੀ ਪ੍ਰਿਆ ਨੂੰ ਕਹਿੰਦਾ ਵੀ ਮੰਮੀ ਤੈਨੂੰ ਇੰਨਾ ਬੋਲ ਜਾਂਦੀ ਆ, ਤੈਨੂੰ ਗੁੱਸਾ ਨਹੀਂ ਆਉਂਦਾ? ਤਾਂ ਉਹ ਕਹਿ ਦਿੰਦੀ ਆ ਵੀ ਨਹੀਂ, ਵੱਡਿਆਂ ਦੀਆਂ ਗੱਲਾਂ ਦਾ ਕਦੇ ਵੀ ਗੁੱਸਾ ਨਹੀਂ ਕਰੀਦਾ ਹੁੰਦਾ, ਵੀ ਮੈਨੂੰ ਤਾਂ ਨਹੀਂ ਗੁੱਸਾ ਆਉਂਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਹੌਲੀ ਹੌਲੀ ਅੱਜ ਹੋਰ ਸਵੇਰੇ ਹੋਰ ਪ੍ਰਿਆ ਦੀ ਸੱਸ ਸੁਨੀਤਾ ਉਹਨੂੰ ਬਹੁਤ ਖਰੀਆਂ ਖੋਟੀਆਂ ਸੁਣਾਉਂਦੀ ਆ, ਪਰ ਪ੍ਰਿਆ ਨਾ ਜਿਹੜੀ ਉਹ ਚੁੱਪਚਾਪ ਸਾਰਾ ਕੁਝ ਸਹਿਣ ਕਰਦੀ ਰਹਿੰਦੀ ਆ। ਪ੍ਰਿਆ ਨੇ ਘਰ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਸਾਂਭਿਆ। ਘਰ ਦੇ ਵਿੱਚ ਹਰ ਇੱਕ ਚੀਜ਼ ਥਾਂ ਟਿਕਾਣੇ 'ਤੇ ਹੁੰਦੀ, ਵਧੀਆ ਕੰਮ ਕਰਦੀ ਪ੍ਰਿਆ ਅਤੇ ਸਾਰੇ ਪਰਿਵਾਰ ਲਈ ਖਾਣਾ ਬਣਾਉਂਦੀ। ਹੌਲੀ ਹੌਲੀ ਸੁਨੀਤਾ ਜਿਹੜੀ ਉਹ ਪ੍ਰਿਆ ਦੇ ਹਰ ਇੱਕ ਕੰਮ ਦੇ ਵਿੱਚ ਧਿਆਨ ਦੇਣ ਲੱਗੀ। ਉਹਨੂੰ ਲੱਗਣ ਲੱਗਿਆ ਵੀ ਮੈਂ ਇਹਨੂੰ ਇੰਨਾ ਝਿੜਕਦੀ ਹਾਂ, ਇੰਨਾ ਡਾਂਟਦੀ ਹਾਂ, ਵੀ ਇਹ ਤਾਂ ਮੇਰੇ ਮੂਹਰੇ ਫਿਰ ਵੀ ਨਹੀਂ ਬੋਲਦੀ, ਵੀ ਕਿੰਨੇ ਸੋਹਣੇ ਕੰਮ ਕਰਦੀ ਆ, ਕਿੰਨੀ ਸਚਿਆਰੀ ਆ। ਅਤੇ ਇੱਕ ਦਿਨ ਗੌਰਵ ਆ ਨਾ ਜਿਹੜਾ ਉਹ ਉਹਨੂੰ ਕਹਿੰਦਾ, ਪ੍ਰਿਆ ਵੀ ਆਪਾਂ ਫਿਲਮ ਦੇਖਣ ਜਾਣਾ ਅਤੇ ਮੈਂ ਤੇਰੇ ਲਈ ਨਾ ਇੱਕ ਡਰੈਸ ਅਪ ਲੈ ਕੇ ਆਇਆ, ਵੀ ਤੂੰ ਸਾੜੀ ਪਾ ਕੇ ਨਹੀਂ ਜਾਣਾ, ਵੀ ਤੂੰ ਥੋੜ੍ਹੀ ਜਿਹੀ ਫਾਰਵਰਡ ਹੋ, ਵੀ ਆਪਾਂ ਇਹ ਡਰੈਸ ਪਾ ਕੇ ਜਾਣਾ। ਚੱਲ ਜਦੋਂ ਨਾ ਉਹ ਉਹਨੂੰ ਬਹੁਤ ਸੋਹਣਾ ਟੋਪ ਅਤੇ ਇੱਕ ਜੀਨ ਲਿਆ ਕੇ ਦਿੱਤੀ ਹੁੰਦੀ ਆ, ਉਹ ਜੀਨ ਅਤੇ ਟੋਪ ਪਾਉਂਦੀ ਆ ਅਤੇ ਉਹਨੂੰ ਸ਼ਰਮ ਆਉਂਦੀ ਆ ਕਿਉਂਕਿ ਉਹਨੇ ਕਦੇ ਪਾਇਆ ਨਹੀਂ ਸੀ। ਉਹ ਟੋਪ ਪਾ ਕੇ ਉਹਨੂੰ ਮਤਲਬ ਹੇਠਾਂ ਨੂੰ ਖਿੱਚਦੀ ਰਹਿੰਦੀ ਆ ਅਤੇ ਇਹ ਵੇਖ ਕੇ ਗੌਰਵ ਆ ਜਿਹੜਾ ਹੱਸ ਪੈਂਦਾ। ਉਹਨੂੰ ਕਹਿੰਦਾ ਵੀ ਇਸ ਤੋਂ ਨੀਵਾਂ ਤਾਂ ਨਹੀਂ ਇਹ ਹੁੰਦਾ, ਇਹ ਤਾਂ ਇੱਥੇ ਹੀ ਰਹੂਗਾ, ਵੀ ਇਹ ਸਾੜੀ ਨਹੀਂ ਹੈਗੀ, ਇਹ ਟੋਪ ਆ, ਵੀ ਤੂੰ ਬਹੁਤ ਸੋਹਣੀ ਲੱਗ ਰਹੀ ਆ।
ਤੇ ਉਹ ਕਹਿੰਦੀ ਵੀ ਇਸ ਤਰ੍ਹਾਂ ਮੈਂ ਬਾਹਰ ਜਾਵਾਂ? ਉਹ ਕਹਿੰਦਾ ਹਾਂ, ਜਾਣਾ ਪਊਗਾ। ਚਲੋ ਇੱਕ ਮਹੀਨੇ ਦੇ ਵਿੱਚ ਗੌਰਵ ਆ ਜਿਹੜਾ ਉਹ ਪ੍ਰਿਆ ਦਾ ਰਹਿਣ ਸਹਿਣ ਤੇ ਉਹਦਾ ਜਿਹੜਾ ਮਤਲਬ ਪਹਿਨਣ ਵਾਲਾ ਹੈ ਨਾ ਢੰਗ ਆ, ਕੱਪੜੇ ਪਹਿਨਣ ਵਾਲਾ, ਸਾਰਾ ਕੁਛ ਬਦਲ ਦਿੰਦਾ ਤੇ ਉਹ ਪੂਰੀ ਸ਼ਹਿਰਨ ਬਣ ਜਾਂਦੀ ਆ। ਤੇ ਇੱਕ ਦਿਨ ਜਿਹੜੀ ਸੁਨੀਤਾ ਗੀ, ਉਹਦੀਆਂ ਸਹੇਲੀਆਂ ਦੀ ਕਿੱਟੀ ਪਾਰਟੀ ਸੀ ਤੇ ਉਹ ਸੁਨੀਤਾ ਦੇ ਘਰ ਸੀ। ਸੁਨੀਤਾ ਜਿਹੜੀ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਤੂੰ ਕਮਰੇ 'ਚੋਂ ਬਾਹਰ ਨਹੀਂ ਆਉਣਾ, ਮੇਰੀਆਂ ਸਹੇਲੀਆਂ ਆਉਣਗੀਆਂ, ਵੀ ਜੇ ਤੂੰ ਗਲਤੀ ਨਾਲ ਵੀ ਕਮਰੇ 'ਚੋਂ ਬਾਹਰ ਆ ਗਈ ਤਾਂ ਮੈਂ ਤੇਰਾ ਹਾਲ ਵੇਖੀਂ ਕਰਦੀ। ਚਲੋ ਪ੍ਰਿਆ ਜਿਹੜੀ ਉਹ ਗੱਲ ਮੰਨ ਲੈਂਦੀ ਆ, ਪਰ ਪ੍ਰਿਆ ਕਹਿੰਦੀ ਆ ਕਿ ਵੀ ਖਾਣੇ ਦੇ ਵਿੱਚ ਕੀ ਬਣਾਵਾਂ? ਉਹਦੀ ਸੱਸ ਲੰਬੀ ਸਾਰੀ ਲਿਸਟ ਬਣਾ ਦਿੰਦੀ ਆ ਕਿ ਆਹ ਸਾਰਾ ਸਮਾਨ ਤੂੰ ਬਣਾਉਣਾ ਗਾ। ਚਲੋ ਪ੍ਰਿਆ ਸਵੇਰ ਤੋਂ ਲੱਗਦੀ ਆ, ਸ਼ਾਮ ਦੇ 4 ਵਜੇ ਪਾਰਟੀ ਸੀ। 4 ਵਜੇ ਤੱਕ ਪ੍ਰਿਆ ਸਾਰੀਆਂ ਚੀਜ਼ਾਂ ਬਣਾ ਕੇ ਰੱਖ ਦਿੰਦੀ ਆ ਤੇ 4 ਵਜੇ ਜਦੋਂ ਸੁਨੀਤਾ ਦੀਆਂ ਸਹੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਜਿਹੜੀ ਸੁਨੀਤਾ ਉਹ ਆਪਣੀ ਨੂੰਹ ਨੂੰ ਅੰਦਰ ਕਮਰੇ 'ਚ ਬੰਦ ਕਰ ਦਿੰਦੀ ਆ, ਮਤਲਬ ਬਾਹਰੋਂ ਬੰਦ ਕਰ ਦਿੰਦੀ ਆ ਗੇਟ। ਉਹਨੂੰ ਐਂ ਸੀ ਵੀ ਪ੍ਰਿਆ ਬਾਹਰ ਨਾ ਆ ਜੇ। ਚਲੋ ਪਾਰਟੀ ਚੱਲ ਰਹੀ ਹੁੰਦੀ ਆ, ਸਾਰੀਆਂ ਸਹੇਲੀਆਂ ਇੰਜੋਏ ਕਰ ਰਹੀਆਂ ਹੁੰਦੀਆਂ। ਇੰਨੇ ਗੌਰਵ ਤੇ ਉਹਦਾ ਪਾਪਾ ਜਿਹੜੇ ਉਹ ਆ ਜਾਂਦੇ ਆ। ਜਦੋਂ ਉਹ ਆਉਂਦੇ ਆ ਤੇ ਗੌਰਵ ਆ ਜਿਹੜਾ ਵੇਖਦਾ ਵੀ ਮੇਰੀ ਮੰਮੀ ਤਾਂ ਹਾਲ ਕਮਰੇ 'ਚ ਆਪਣੀਆਂ ਸਹੇਲੀਆਂ ਨਾਲ ਮਸਤ ਆ। ਤੇ ਉਹ ਆ ਕੇ ਜਦੋਂ ਆਪਣੇ ਬੈੱਡਰੂਮ 'ਚ ਜਾਂਦਾ, ਉਹ ਵੇਖਦਾ ਵੀ ਉਹਦੇ ਬੈੱਡਰੂਮ ਦਾ ਦਰਵਾਜ਼ਾ ਬਾਹਰੋਂ ਬੰਦ ਆ ਤੇ ਉਹ ਵੇਖਦਾ ਵੀ ਮੈਨੂੰ ਪ੍ਰਿਆ ਕਿਤੇ ਦਿਸਦੀ ਵੀ ਨਹੀਂ। ਚਲੋ ਉਹ ਦਰਵਾਜ਼ਾ ਖੋਲ੍ਹ ਕੇ ਜਦੋਂ ਅੰਦਰ ਵੜਦਾ ਤਾਂ ਜਿਹੜੀ ਪ੍ਰਿਆ ਗੀ ਉਹ ਬੈੱਡ 'ਤੇ ਪਈ ਹੁੰਦੀ ਆ ਤੇ ਉਹ ਵੇਖ ਕੇ ਹੈਰਾਨ ਰਹਿ ਜਾਂਦਾ। ਉਹ ਕਹਿੰਦਾ, ਪ੍ਰਿਆ ਤੂੰ ਅੰਦਰ ਹੈ ਤੇ ਦਰਵਾਜ਼ਾ ਕਿਹਨੇ ਬਾਹਰੋਂ ਬੰਦ ਕੀਤਾ? ਪ੍ਰਿਆ ਕਹਿੰਦੀ ਵੀ ਸ਼ਾਇਦ ਮੰਮੀ ਨੇ ਕਰਤਾ ਹੋਊਗਾ, ਵੀ ਮੰਮੀ ਦੀਆਂ ਫਰੈਂਡਸ ਆਈਆਂ ਨੇ, ਵੀ ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਮੈਂ ਬਾਹਰ ਨਿਕਲੂੰ ਤਾਂ ਉਹ ਮੈਨੂੰ ਪੇਂਡੂ ਕਹਿਣਗੀਆਂ। ਇਹ ਗੱਲ ਗੌਰਵ ਨੂੰ ਬਹੁਤ ਬੁਰੀ ਲੱਗਦੀ ਆ। ਗੌਰਵ ਆ ਜਿਹੜਾ ਪ੍ਰਿਆ ਨੂੰ ਕਹਿੰਦਾ ਵੀ ਤੂੰ ਸਾੜੀ ਬਦਲ, ਸਾੜੀ ਦੀ ਬਜਾਏ ਤੂੰ ਉਹਨੂੰ ਨਾ ਇੱਕ ਬਹੁਤ ਸੋਹਣਾ ਟੌਪ ਅਤੇ ਜੀਨ ਦਿੰਦਾ ਵੀ ਤੂੰ ਆਹ ਪਹਿਨ। ਚਲੋ ਪ੍ਰਿਆ ਜਿਹੜੀ ਆਪਣੇ ਘਰ ਵਾਲੇ ਦੇ ਕਹਿਣ 'ਤੇ ਉਹ ਜੀਨ ਟੌਪ ਪਹਿਨ ਲੈਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਰਸੋਈ 'ਚ ਜਾ ਤੇ ਮੇਰੇ ਲਈ ਚਾਹ ਬਣਾ ਕੇ ਲਿਆ। ਉਹ ਕਹਿੰਦੀ ਵੀ ਜੇ ਮੈਂ ਬਾਹਰ ਗਈ ਤਾਂ ਮੰਮੀ ਨਾਰਾਜ਼ ਹੋਣਗੇ। ਉਹ ਕਹਿੰਦਾ ਮੈਂ ਜੋ ਤੈਨੂੰ ਕਿਹਾ ਤੂੰ ਉਹੀ ਕਰ। ਚਲੋ ਪ੍ਰਿਆ ਜਿਹੜੀ ਉਹ ਬਾਹਰ ਜਾਂਦੀ ਆ, ਜਦੋਂ ਉਹ ਰਸੋਈ 'ਚ ਜਾਂਦੀ ਆ ਚਾਹ ਲੈਣ ਤੇ ਵਾਪਸ ਆਉਂਦੀ ਆ ਤਾਂ ਜਿਹੜੀਆਂ ਸੁਨੀਤਾ ਦੀਆਂ ਸਹੇਲੀਆਂ ਉਹਨੂੰ ਵੇਖ ਲੈਂਦੀਆਂ ਤੇ ਉਹਨੂੰ ਕਹਿੰਦੀਆਂ ਵੀ ਤੇਰੇ ਘਰ ਦੇ ਵਿੱਚ ਕੌਣ ਇਹ ਮਾਡਰਨ ਜਿਹੀ ਕੁੜੀ? ਤਾਂ ਸੁਨੀਤਾ ਜਿਹੜੀ ਉਹ ਹੱਕੀ ਬੱਕੀ ਰਹਿ ਜਾਂਦੀ ਆ ਤੇ ਉਹ ਸੋਚਦੀ ਆ ਵੀ ਇਹ ਬਾਹਰ ਕਿਵੇਂ ਆ ਗਈ। ਤੇ ਪਰ ਉਹ ਨਾ ਕੁਛ ਵੀ ਜਿਹੜੀ ਗੱਲ ਆ ਉਹਨੂੰ ਲੁਕਾਉਣ ਦੇ ਵਿੱਚ ਅਸਮਰੱਥ ਹੁੰਦੀ ਆ, ਕਿਉਂਕਿ ਉਸ ਤੋਂ ਬਾਅਦ ਜਦੋਂ ਉਹ ਚਾਹ ਪਾਣੀ ਪੀ ਲੈਂਦੇ ਆ, ਗੌਰਵ ਆ ਜਿਹੜਾ ਉਹ ਪ੍ਰਿਆ ਦਾ ਹੱਥ ਫੜ ਕੇ ਉਹਨੂੰ ਬਾਹਰ ਲੈ ਕੇ ਆਉਂਦਾ ਤੇ ਉਹ ਗੱਡੀ 'ਚ ਬੈਠ ਕੇ ਚਲੇ ਜਾਂਦੇ ਆ। ਤੇ ਉਹਦੀਆਂ ਸਹੇਲੀਆਂ ਪੁੱਛਦੀਆਂ ਵੀ ਤੇਰੇ ਘਰੇ ਇਹ ਕੌਣ ਹੈ? ਤਾਂ ਜਿਹੜੀ ਸੁਨੀਤਾ ਉਹਨੂੰ ਸੱਚ ਦੱਸਣਾ ਪੈ ਜਾਂਦਾ। ਉਹ ਕਹਿੰਦੀ ਵੀ ਇਹ ਮੇਰੇ ਬੇਟੇ ਗੌਰਵ ਦੀ ਪਤਨੀ ਆ। ਉਹ ਕਹਿੰਦੀ ਵੀ ਅੱਛਾ, ਤੇਰੇ ਪੁੱਤਰ ਨੇ ਵਿਆਹ ਕਰਾ ਲਿਆ ਤੇ ਤੂੰ ਸਾਨੂੰ ਦੱਸਿਆ ਵੀ ਨਹੀਂ। ਤਾਂ ਫਿਰ ਸੁਨੀਤਾ ਜਿਹੜੀ ਉਹ ਆਪਦੀਆਂ ਸਹੇਲੀਆਂ ਨੂੰ ਸੱਚ ਦੱਸਣ ਲੱਗ ਜਾਂਦੀ ਆ। ਉਹ ਕਹਿੰਦੀ ਅਸਲ ਦੇ ਵਿੱਚ ਇਹਨੇ ਵਿਆਹ ਕਰਵਾ ਲਿਆ ਇੱਕ ਪੇਂਡੂ ਕੁੜੀ ਨਾਲ ਤੇ ਮੈਨੂੰ ਕੁੜੀ ਪਸੰਦ ਨਹੀਂ ਹੈਗੀ, ਇਸ ਕਰਕੇ ਵੀ ਮੈਂ ਉਹਨੂੰ ਹਜੇ ਤੱਕ ਸਵੀਕਾਰ ਨਹੀਂ ਕੀਤਾ, ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਮੇਰੇ ਮੁੰਡੇ ਨੇ ਵਿਆਹ ਕਰਵਾ ਲਿਆ।
ਤੇ ਚਲੋ ਜਦੋਂ ਉਹ ਵੇਖਦੀਆਂ ਨੇ ਹਨਾ ਵੀ ਤੇਰੇ ਘਰ ਦੀ ਜੋ ਹਾਲਤ ਆ ਪਹਿਲਾਂ ਨਾਲੋਂ ਬਹੁਤ ਸੋਹਣੀ ਹੋਈ ਪਈ ਆ, ਹਰ ਇੱਕ ਚੀਜ਼ ਥਾਂ ਟਿਕਾਣੇ ਤੇ ਆ, ਬਹੁਤ ਸੋਹਣਾ ਘਰ ਡੈਕੋਰੇਟ ਕੀਤਾ ਹੋਇਆ ਸੀ। ਤੇ ਜਦੋਂ ਉਹ ਖਾਣਾ ਖਾਂਦੀਆਂ ਨੇ, ਖਾਣੇ ਦੀ ਬੜੀ ਤਾਰੀਫ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਖਾਣਾ ਬਾਹਰੋਂ ਤਾਂ ਆਇਆ ਨਹੀਂ, ਵੀ ਘਰੇ ਹੀ ਬਣਾਇਆ ਲੱਗਦਾ। ਤਾਂ ਫਿਰ ਸੁਨੀਤਾ ਦੱਸਦੀ ਆ ਵੀ ਇਹ ਖਾਣਾ ਮੇਰੀ ਨੂੰਹ ਪ੍ਰਿਆ ਨੇ ਬਣਾਇਆ। ਤੇ ਫਿਰ ਉਹਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ ਨੇ ਕਿ ਅਸੀਂ ਤਾਂ ਤੈਨੂੰ ਹਨਾ ਫਾਰਵਰਡ ਤੇ ਹਾਈ ਮਤਲਬ ਸੁਸਾਇਟੀ ਦੀ ਸਮਝਦੀਆਂ ਸੀ। ਹਾਈ ਸੁਸਾਇਟੀ ਤੇ ਫਾਰਵਰਡ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਆਪਣੇ ਘਰ ਦੀ ਨੂੰਹ ਨੂੰ ਪੇਂਡੂ ਸਮਝ ਕੇ ਉਹਦਾ ਤਿਰਸਕਾਰ ਕਰੀਏ। ਤੂੰ ਆਪਣੀ ਨੂੰਹ ਦਾ ਸਿਰਫ ਇੱਕ ਚੀਜ਼ ਦੇਖੀ, ਇੱਕ ਪੱਖ ਵੇਖਿਆ ਵੀ ਉਹ ਪੇਂਡੂ ਆ, ਤੂੰ ਉਹਦਾ ਰਹਿਣ ਸਹਿਣ ਨਹੀਂ ਵੇਖਿਆ ਜਦੋਂ ਉਹ ਟੌਪ ਪਾ ਕੇ ਤੇਰੇ ਪੁੱਤਰ ਨਾਲ ਬਾਹਰ ਗਈ ਆ ਤੇ ਕਿੰਨੀ ਸੋਹਣੀ ਲੱਗ ਰਹੀ ਸੀ। ਦੂਜੀ ਗੱਲ, ਤੇਰਾ ਘਰ ਕਿੰਨੇ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਤੇ ਇੰਨਾ ਸਵਾਦ ਖਾਣਾ ਅਸੀਂ ਤਾਂ ਅੱਜ ਤੱਕ ਖਾਧਾ ਨਹੀਂ। ਇੰਨੇ ਗੁਣ ਨੇ ਤੇਰੀ ਨੂੰਹ ਦੇ ਵਿੱਚ ਤੇ ਤੂੰ ਸਿਰਫ ਇਹੀ ਈਗੋ ਲੈ ਕੇ ਬੈਠੀ ਆ ਕਿ ਤੂੰ ਸ਼ਹਿਰਨ ਆ ਤੇ ਉਹ ਪੇਂਡੂ ਆ, ਵੀ ਸਾਨੂੰ ਤਾਂ ਨਹੀਂ ਇਹ ਗੱਲ ਜਚੀ। ਚਲੋ ਸੁਨੀਤਾ ਆਪਣੀਆਂ ਸਹੇਲੀਆਂ ਦੀ ਗੱਲ ਸੁਣ ਕੇ ਉਹਨੂੰ ਵੀ ਐਂ ਲੱਗਦਾ ਵੀ ਇਹ ਠੀਕ ਕਹਿ ਰਹੀਆਂ। ਫਿਰ ਉਹਨੂੰ ਸਮਝਾਉਂਦੀਆਂ ਕਿ ਦੇਖ ਸੁਨੀਤਾ, ਸਾਡੇ ਬੱਚੇ ਹੁਣ ਵੱਡੇ ਹੋ ਗਏ ਆ, ਉਹਨਾਂ ਨੇ ਕਿਹੋ ਜਿਹਾ ਲਾਈਫ ਸਟਾਈਲ ਚਾਹੀਦਾ ਉਹ ਸਾਡੀ ਮਰਜ਼ੀ ਨਹੀਂ ਪੁੱਛਣਗੇ। ਸਾਡੇ 'ਚ ਜਨਰੇਸ਼ਨ ਗੈਪ ਆ, ਭਾਵੇਂ ਤੇਰੇ ਮੁੰਡੇ ਦੀ ਸੋਚ ਇੱਕ ਹਨਾ ਮਤਲਬ ਕਹਿ ਲਓ ਕਿ ਪੇਂਡੂ ਟਾਈਪ ਸੋਚਦਾ ਉਹ, ਪਰ ਪੇਂਡੂ ਹੋਣਾ ਵੀ ਮਾੜਾ ਨਹੀਂ ਹੁੰਦਾ ਗਾ। ਤੂੰ ਇਹ ਕਿਉਂ ਸੋਚਦੀ ਆ ਵੀ ਤੇਰੀ ਨੂੰਹ ਆ ਜਿਹੜੀ ਉਹ ਪੇਂਡੂ ਆ? ਪੇਂਡੂ ਸ਼ਹਿਰੀ ਨਾਲ ਕੰਪੇਅਰ ਕਰਕੇ ਤੂੰ ਆਪਣੀ ਨੂੰਹ ਦੇ ਗੁਣ ਨਾ ਅੱਖੋਂ ਪਰੋਖੇ ਕਰ, ਕਿਉਂਕਿ ਇਨ ਫਿਊਚਰ ਤੇਰੀ ਨੂੰਹ ਹੀ ਤੇਰੇ ਕੰਮ ਆਊਗੀ। ਬਾਕੀ ਅਸੀਂ ਐਜ਼ ਅ ਫਰੈਂਡ ਤੈਨੂੰ ਕਹਿ ਸਕਦੀਆਂ ਹਨਾ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਆ। ਤਾਂ ਸੁਨੀਤਾ ਜਿਹੜੀ ਉਹਦੀਆਂ ਅੱਖਾਂ ਖੁੱਲ੍ਹ ਜਾਂਦੀਆਂ, ਉਹ ਸੋਚਦੀ ਆ ਵੀ ਵਾਕਈ ਜੋ ਇਹ ਕਹਿ ਰਹੀਆਂ ਉਹ ਠੀਕ ਆ। ਚਲੋ ਪਾਰਟੀ ਤੋਂ ਬਾਅਦ ਉਹ ਚਲੀਆਂ ਜਾਂਦੀਆਂ ਤੇ ਉਹ ਕਹਿੰਦੀਆਂ ਕਿ ਜੇ ਸਾਨੂੰ ਪਤਾ ਹੁੰਦਾ ਵੀ ਤੇਰਾ ਮੁੰਡਾ ਵਿਆਹਿਆ ਤਾਂ ਅਸੀਂ ਤੇਰੀ ਨੂੰਹ ਲਈ ਜ਼ਰੂਰ ਗਿਫਟ ਲੈ ਕੇ ਆਉਂਦੀਆਂ। ਤੇ ਸੁਨੀਤਾ ਜਿਹੜੀ ਉਹ ਚੁੱਪਚਾਪ ਰਹਿੰਦੀ ਆ। ਚਲੋ ਉਹ ਆਪਣੀਆਂ ਸਹੇਲੀਆਂ ਨੂੰ ਵਿਦਾ ਕਰ ਦਿੰਦੀ ਆ। ਜਦੋਂ ਉਹਦੀਆਂ ਸਹੇਲੀਆਂ ਜਾਂਦੀਆਂ ਤਾਂ ਸੁਨੀਤਾ ਬਹਿ ਕੇ ਸੋਚਦੀ ਆ ਵੀ ਗੱਲ ਤਾਂ ਸਹੀ ਆ, ਮੇਰਾ ਇੱਕ ਮੁੰਡਾ ਸੀ, ਮੈਂ ਉਹਦਾ ਕੋਈ ਚਾਅ ਲਾਡ ਨਹੀਂ ਕੀਤਾ, ਮੈਂ ਆਪਦੀ ਨੂੰਹ ਦਾ ਕੋਈ ਚਾਅ ਲਾਡ ਨਹੀਂ ਕੀਤਾ, ਵੀ ਮੇਰੇ ਕੋਲ ਹੈ ਕੀ, ਵੀ ਇਕੱਲਾ ਦਿਖਾਵਾ, ਵੀ ਇਹਨਾਂ ਸਹੇਲੀਆਂ ਨਾਲ ਮੈਂ ਪਾਰਟੀ ਕਰ ਲਈ, ਵੀ ਇਹੀ ਖੁਸ਼ੀ ਆ। ਵੀ ਅਸਲ ਖੁਸ਼ੀ ਤਾਂ ਇੱਕ ਔਰਤ ਨੂੰ ਉਦੋਂ ਹੁੰਦੀ ਆ ਜਦੋਂ ਉਹ ਆਪਣਾ ਪੁੱਤਰ ਵਿਆਹੁੰਦੀ ਆ ਤੇ ਨੂੰਹ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ ਆ। ਤੇ ਚਲ ਉਹ ਨਾ ਮਤਲਬ ਬੜੀ ਸ਼ਰਮਿੰਦਾ ਮਹਿਸੂਸ ਕਰਦੀ ਆਪਣੇ ਆਪ ਲਈ। ਤੇ ਉਸ ਤੋਂ ਬਾਅਦ ਉਹ ਜਦੋਂ ਸ਼ਾਮ ਨੂੰ ਉਹਦੇ ਘਰ ਵਾਲਾ ਤੇ ਉਹਦਾ ਬੇਟਾ ਗੌਰਵ ਤੇ ਪ੍ਰਿਆ ਆਉਂਦੇ ਆ ਤੇ ਉਹਨਾਂ ਨੂੰ ਬੁਲਾਉਂਦੀ ਆ। ਬੁਲਾ ਕੇ ਉਹਨਾਂ ਨੂੰ ਕਹਿੰਦੀ ਆ ਕਿ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਵੀ ਮੈਂ ਤਾਂ ਉਹ ਚੀਜ਼ ਵੇਖ ਹੀ ਨਹੀਂ ਸਕੀ, ਸਮਝ ਹੀ ਨਹੀਂ ਸਕੀ ਜੋ ਮੇਰੀਆਂ ਸਹੇਲੀਆਂ ਮੈਨੂੰ ਅੱਜ ਦੱਸ ਗਈਆਂ। ਫਿਰ ਉਹ ਸਾਰੀ ਗੱਲ ਦੱਸਦੀ ਆ ਵੀ ਮੇਰੀਆਂ ਸਹੇਲੀਆਂ ਨੇ ਮੈਨੂੰ ਇਸ ਤਰ੍ਹਾਂ ਕਿਹਾ ਤੇ ਵੀ ਮੈਂ ਨਾ ਆਪਣੀ ਗਲਤੀ ਦਾ ਪਸ਼ਚਾਤਾਪ ਕਰਨਾ ਚਾਹੁੰਦੀ ਆ। ਉਹ ਆਪਣੀ ਨੂੰਹ ਪ੍ਰਿਆ ਨੂੰ ਕੋਲ ਬੁਲਾਉਂਦੀ ਆ ਤੇ ਉਹਨੂੰ ਗਲ ਨਾਲ ਲਾਉਂਦੀ ਆ। ਫਿਰ ਉਹ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਪੁੱਤਰ, ਤੂੰ ਵਿਆਹ ਕਰਵਾਇਆ ਚੁੱਪ ਚਪੀਤੇ, ਕਿਸੇ ਨੂੰ ਪਤਾ ਨਹੀਂ ਹਨਾ, ਪਰ ਮੈਂ ਤਾਂ ਤੇਰਾ ਜ਼ਿੰਦਗੀ ਦਾ ਸਭ ਤੋਂ ਵੱਡਾ ਚਾਅ ਆਪਾਂ ਨੂੰ ਹੁੰਦਾ ਜਦੋਂ ਆਪਣਾ ਵਿਆਹ ਹੁੰਦਾ, ਤੇ ਮੈਂ ਤਾਂ ਤੇਰਾ ਸਭ ਤੋਂ ਵੱਡਾ ਚਾਅ ਹੀ ਖਾ ਗਈ। ਹੁਣ ਆਪਾਂ ਇਸ ਤਰ੍ਹਾਂ ਕਰਦੇ ਹਾਂ, ਹੁਣ ਆਪਾਂ ਇੱਕ ਵਧੀਆ ਗ੍ਰੈਂਡ ਰਿਸੈਪਸ਼ਨ ਪਾਰਟੀ ਕਰਾਂਗੇ ਜਿੱਥੇ ਸਾਰੇ ਮਿੱਤਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਬੁਲਾਵਾਂਗੇ।
ਇਹ ਸੁਣ ਕੇ ਗੌਰਵ ਤੇ ਉਹਦਾ ਪਿਓ ਇੱਕ ਦੂਜੇ ਵੱਲ ਵੇਖਦੇ ਆ ਤੇ ਬੜੇ ਹੈਰਾਨ ਹੁੰਦੇ ਆ ਤੇ ਫਿਰ ਉਹ ਨਾ ਇੱਕ ਡੇਟ ਆ ਜਿਹੜੀ ਉਹ ਨਿਸ਼ਚਿਤ ਕਰ ਲੈਂਦੇ ਆ। ਉਸ ਦਿਨ ਦੀ ਉਹ ਗ੍ਰੈਂਡ ਰਿਸੈਪਸ਼ਨ ਪਾਰਟੀ ਰੱਖਦੇ ਆ। ਫਿਰ ਉਹ ਕਾਰਡ ਛਪਵਾਉਂਦੇ ਆ ਤੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਵੰਡਦੇ ਆ, ਮਠਿਆਈ ਦੇ ਡੱਬੇ ਦਿੰਦੇ ਆ ਤੇ ਕਹਿੰਦੇ ਆ ਕਿ ਸਾਡੇ ਮੁੰਡੇ ਦਾ ਵਿਆਹ ਤਾਂ ਚਲੋ ਅਸੀਂ ਕਾਹਲੀ 'ਚ ਕਰ ਲਿਆ, ਪਰ ਗ੍ਰੈਂਡ ਰਿਸੈਪਸ਼ਨ ਲਈ ਤੁਹਾਨੂੰ ਸੱਦਾ ਦਿੱਤਾ ਜਾਂਦਾ। ਤੇ ਫਿਰ ਜਿਹੜੀ ਸੁਨੀਤਾ ਉਹ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਵੀ ਬੁਲਾਉਂਦੀ ਆ ਜਿਹੜੀਆਂ ਕਿੱਟੀ ਪਾਰਟੀ ਤੇ ਆਈਆਂ ਸੀ। ਤੇ ਫਿਰ ਜਿਸ ਦਿਨ ਰਿਸੈਪਸ਼ਨ ਪਾਰਟੀ ਹੁੰਦੀ ਆ, ਉਹਦੀ ਨੂੰਹ ਜਿਹੜੀ ਇੱਕ ਬਹੁਤ ਵੱਡੇ ਸੈਲੂਨ ਤੋਂ ਤਿਆਰ ਹੋ ਕੇ ਆਉਂਦੀ ਆ ਤੇ ਉਹੀ ਪ੍ਰਿਆ ਜਿਹਨੂੰ ਉਹ ਕਦੇ ਪੇਂਡੂ ਕਹਿੰਦੀ ਸੀ, ਅੱਜ ਉਹ ਕਿਸੇ ਪਰੀਆਂ ਨਾਲੋਂ ਘੱਟ ਨਹੀਂ ਲੱਗ ਰਹੀ ਸੀ। ਪ੍ਰਿਆ ਤੇ ਗੌਰਵ ਦੀ ਜੋੜੀ ਸੀ ਜਿਹੜੀ ਉਹ ਲਿਸ਼ਕਾਂ ਮਾਰ ਰਹੀ ਸੀ। ਸਾਰੇ ਜੋੜੀ ਨੂੰ ਵੇਖ ਕੇ ਉਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਕਰ ਰਹੇ ਸੀ। ਸਾਰੇ ਰਿਸ਼ਤੇਦਾਰ ਤੇ ਮਿੱਤਰ ਦੋਸਤ ਖੁਸ਼ ਹੁੰਦੇ ਆ, ਸੁਨੀਤਾ ਨੂੰ ਵਧਾਈਆਂ ਦਿੰਦੇ ਆ ਤੇ ਸੁਨੀਤਾ ਵੀ ਬਹੁਤ ਜ਼ਿਆਦਾ ਖੁਸ਼ ਹੁੰਦੀ ਆ। ਇਹ ਸਾਰਾ ਕੁਝ ਵੇਖ ਕੇ ਗੌਰਵ ਤੇ ਪ੍ਰਿਆ ਵੀ ਬਹੁਤ ਖੁਸ਼ ਹੁੰਦੇ ਆ ਤੇ ਉਹ ਹੈਰਾਨ ਵੀ ਹੁੰਦੇ ਆ। ਜਦੋਂ ਸਾਰੀ ਪਾਰਟੀ ਹੋ ਹਟਦੀ ਆ ਤਾਂ ਗੌਰਵ ਤੇ ਪ੍ਰਿਆ ਭੱਜ ਕੇ ਆ ਕੇ ਸੁਨੀਤਾ ਦੇ ਗਲ ਲੱਗਦੇ ਆ ਤੇ ਉਹ ਕਹਿੰਦੇ ਆ ਕਿ you are a best ਮੰਮਾ, ਤੁਸੀਂ ਬੈਸਟ ਮੰਮਾ ਹੋ, ਮਾਂ ਹੋਵੇ ਤਾਂ ਤੁਹਾਡੇ ਵਰਗੀ। ਤੇ ਫਿਰ ਸੁਨੀਤਾ ਜਿਹੜੀ ਉਹ ਆਪਣੇ ਪੁੱਤਰ ਨੂੰ ਕਹਿੰਦੀ ਕਿ ਪੁੱਤਰ ਮੈਨੂੰ ਮਾਫ ਕਰ ਦੇ। ਉਹ ਆਪਣੀ ਨੂੰਹ ਤੋਂ ਵੀ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਤੈਨੂੰ ਇਸ ਘਰ ਦੇ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਹੋਊਗੀ। ਵੀ ਦੇਖੋ, ਇੱਕ ਪਿੰਡ ਦੀ ਕੁੜੀ ਨੇ ਆਪਣੀ ਸੱਸ ਨੂੰ ਬਦਲਣ ਲਈ ਕਿਵੇਂ ਮਜਬੂਰ ਕਰਤਾ। ਤੇ ਇੱਥੇ ਮੈਂ ਸੁਨੀਤਾ ਦੀਆਂ ਸਹੇਲੀਆਂ ਨੂੰ ਵੀ ਬਹੁਤ ਵੱਡਾ ਜਿਹੜਾ ਸਿਹਰਾ ਇਸ ਗੱਲ ਦਾ ਦੇਣਾ ਚਾਹੂੰ ਕਿ ਉਹਨਾਂ ਨੇ ਸੁਨੀਤਾ ਦੀ ਸੋਚ ਬਦਲੀ। ਪੇਂਡੂ ਸ਼ਹਿਰੀ ਹੋਣ ਦਾ ਮਤਲਬ ਘੱਟ ਪੜ੍ਹੇ ਲਿਖੇ ਜਾਂ ਗਵਾਰ ਨਹੀਂ ਹੋਣਾ ਹੁੰਦਾ। ਹਰ ਇੱਕ ਦੀ ਸੋਚ ਆਪਣੀ ਆਪਣੀ ਹੁੰਦੀ ਆ, ਪਰ ਕੱਪੜੇ ਪਾਉਣ ਦੇ ਢੰਗ ਤੋਂ ਅਸੀਂ ਕਿਸੇ ਦੀ ਪਰਸਨੈਲਿਟੀ ਨੂੰ ਜਾਂ ਉਹਦੇ ਗੁਣਾਂ ਨੂੰ ਜੱਜ ਨਹੀਂ ਕਰ ਸਕਦੇ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।